ਸੋ ਚਲਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿਛਲੇ ਟੂਰਨਾਮੈਂਟ ਦਾ ਤੇ ਹੁਣ ਤੱਕ ਦੇ ਕਲੱਬ ਵੱਲੋਂ ਕੀਤੇ ਗਏ ਕੰਮਾਂ ਦਾ ਹਿਸਾਬ ਕਿਤਾਬ ਪਿੰਡ ਦੇ ਚਾਰੇ ਖੂੰਜਿਆਂ ਵਿੱਚ ਲਗਾ ਦਿੱਤਾ ਗਿਆ ਹੈ। ਸੋ ਪਿੰਡ ਵਾਸੀ ਕਿਰਪਾ ਕਰਕੇ ਉਹ ਹਿਸਾਬ ਕਿਤਾਬ ਪੜ੍ਹਨ ਦੀ ਕਿਰਪਾਲਤਾ ਕਰਨ। ਦੁਬਾਰਾ ਫੇਰ ਦੱਸਿਆ ਜਾਂਦਾ ਹੈ, ਕਲੱਬ ਵੱਲੋਂ ਬੇਨਤੀ ਹੈ ਕਿ ਪਿਛਲੇ ਟੂਰਨਾਮੈਂਟ ਦਾ ਅਤੇ ਕਲੱਬ ਵੱਲੋਂ ਕੀਤੇ ਗਏ ਕੰਮਾਂ ਦਾ ਸਾਰਾ ਹਿਸਾਬ ਕਿਤਾਬ ਪਿੰਡ ਦੇ ਚਾਰੇ ਖੂੰਜਿਆਂ ਵਿੱਚ ਲਗਾ ਦਿੱਤਾ ਗਿਆ ਹੈ। ਪਿੰਡ ਵਾਸੀ ਕਿਰਪਾ ਕਰਕੇ ਸਾਰਾ ਹਿਸਾਬ ਕਿਤਾਬ ਪੜ੍ਹਨ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਹੈ ਜੀ ਪਿਛਲੇ ਟੂਰਨਾਮੈਂਟ ਦਾ ਹਿਸਾਬ, 3,10,110 ਰੁਪਏ ਖਰਚਾ ਆਇਆ, 1,27,890 ਰੁਪਏ ਬਚਤ ਹੋਈ ਆ। ਆਹ ਸਾਰਾ ਹਿਸਾਬ ਦਿੱਤਾ ਗਿਆ। ਜੋ ਇਨਾਮ ਰੱਖੇ ਸੀਗੇ, ਜੋ ਵੀ ਟੂਰਨਾਮੈਂਟ ਤੇ ਕੁੱਲ ਖਰਚ ਹੁੰਦਾ, ਉਹ ਸਾਰੇ ਦਾ ਵੇਰਵਾ ਇੱਥੇ ਪਾਇਆ ਗਿਆ। ਕਿਹੜੀ ਟੀਮ ਨੂੰ ਕਿੰਨਾ ਇਨਾਮ ਦਿੱਤਾ, ਕਮੈਂਟੇਟਰ, ਰੈਫਰੀ, ਕਲੀ, ਰੱਸੀਆਂ, ਮੋਹਰਾਂ, ਜੋ ਵੀ ਹੁੰਦਾ। ਤੇ ਆਹ ਟੂਰਨਾਮੈਂਟ ਵੱਲੋਂ ਕੀਤੇ, ਕਲੱਬ ਵੱਲੋਂ ਕੀਤੇ ਗਏ ਕੰਮਾਂ ਦਾ ਹਿਸਾਬ। ਅੱਖਾਂ ਦਾ ਆਪਰੇਸ਼ਨ ਕੈਂਪ ਲਗਾਇਆ, 17,000 ਰੁਪਈਆ। ਖੂਨਦਾਨ ਕੈਂਪ, ਇੱਧਰ ਖਰਚੇ ਦੀ ਲਿਸਟ ਆ। ਅਵਾਰਾ ਗਾਵਾਂ ਦੇ ਇਲਾਜ ਕਰਵਾਏ। ਕਰੋਨਾ ਕਾਲ 'ਚ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ 81,000 ਰੁਪਏ ਦਾ। ਪਿੰਡ ਵਿੱਚ ਕਿਸੇ ਘਰ ਦੇ ਮਰਗਤ ਹੋ ਜਾਂਦੀ ਸੀ, ਉਹਨਾਂ ਨੂੰ ਮਦਦ ਕੀਤੀ ਜਾਂਦੀ ਸੀ। ਖੰਭਿਆਂ ਦੇ ਰੰਗ ਕਰਵਾਇਆ, ਮੋੜਾਂ ਤੇ ਸ਼ੀਸ਼ੇ ਲਗਵਾਏ, ਜੋ ਕਿ ਕਈ ਬੰਦਿਆਂ ਨੇ ਤੋੜ ਵੀ ਦਿੱਤੇ ਨੇ। ਬੈਂਕ ਖਾਤਾ ਖੁਲ੍ਹਵਾਇਆ 3000 ਰੁਪਈਆ। ਬੂਟੇ ਲਵਾਏ, ਜਿੰਮ 'ਚ ਸਮਾਨ ਦਿੱਤਾ ਬੱਚਿਆਂ ਨੂੰ ਲੈ ਕੇ। ਸਾਡਾ ਪ੍ਰਿਤਪਾਲ ਵੀਰ ਆ ਛੋਟਾ, ਕੈਨੇਡਾ 'ਚ ਬੈਠਾ, ਉਹਨੇ 17,000 ਰੁਪਈਆ ਭੇਜਿਆ ਸੀ ਜਿੰਮ ਵਾਸਤੇ। ਸੋ 17,500 ਰੁਪਈਆ ਜਿੰਮ ਦਾ ਸਮਾਨ ਲਾਇਆ। ਲਾਈਟਾਂ ਲਵਾਈਆਂ ਪਿੰਡ 'ਚ, ਉਹ ਵੀ ਕਿਸੇ ਦਿਨ ਵੀਡੀਓ ਬਣਾ ਕੇ ਭੇਜਾਂਗੇ, ਦਿਖਾਵਾਂਗੇ ਦਰਸ਼ਕਾਂ ਨੂੰ। ਵੱਡੇ ਸ਼ਹਿਰਾਂ 'ਚ ਵੀ ਲਾਈਟਾਂ ਬੰਦ ਹੋ ਜਾਂਦੀਆਂ, ਸਾਡੇ ਪਿੰਡ 'ਚ ਰਾਤ ਨੂੰ ਵੀ ਲਾਈਟਾਂ ਜਗਦੀਆਂ ਰਹਿੰਦੀਆਂ, ਹਰ ਗਲੀ 'ਚ, ਹਰ ਮੁਹੱਲੇ 'ਚ। ਪਿੰਡ ਦੀ ਫਿਰਨੀ ਤੇ ਗਲੀ ਨੰਬਰ ਲਗਾਏ ਗਏ ਨੇ, ਜਿਨ੍ਹਾਂ ਤੇ ਸ਼ਹੀਦ ਸਿੰਘਾਂ ਦੇ ਨਾਮ ਲਿਖੇ ਗਏ ਨੇ। ਆਲ੍ਹਣੇ ਲਾਏ ਆ ਪੰਛੀਆਂ ਵਾਸਤੇ। ਪਿੰਡ ਦਾ ਸਨਮਾਨ ਸਮਾਰੋਹ ਕੀਤਾ, ਸਨਮਾਨ ਸਮਾਰੋਹ। ਪਿੰਡ ਦੇ ਜੋ ਚੰਗੇ ਕੰਮ ਕਰ ਰਹੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਅੱਡੋ ਅੱਡ ਸਾਰੀ ਲਿਸਟ ਤਿਆਰ ਆ। ਆਪਰੇਸ਼ਨ ਕੈਂਪ ਫੇਰ ਲਵਾਇਆ ਅੱਖਾਂ ਦਾ, ਸ਼ੰਕਰਾ ਆਈ ਹਸਪਤਾਲ ਲੁਧਿਆਣਾ ਵਾਲੇ ਕਰਕੇ ਜਾਂਦੇ ਨੇ। 17,000 ਉਹਦਾ ਖਰਚਾ ਹੈ। ਫੇਰ ਦਵਾਈਆਂ ਦਾ ਖਰਚਾ ਦੇਣਾ ਪੈਂਦਾ ਤੇ ਬੱਸ ਲੈ ਕੇ ਆਉਂਦੇ ਆ ਮਰੀਜ਼ਾਂ ਨੂੰ। ਬਾਕੀ ਇੱਥੇ ਚਾਹ ਪਾਣੀ ਦਾ ਹੋ ਜਾਂਦਾ ਖਰਚਾ। ਇਹਦਾ ਅੱਗੇ ਸਾਰਾ ਹਿਸਾਬ, ਟੋਟਲ ਖਰਚ 3,40,650 ਰੁਪਏ ਖਰਚਾ ਆ। 3,17,840 ਰੁਪਏ ਇਕੱਠੇ ਹੋਏ। 22,810 ਰੁਪਏ ਕਲੱਬ ਦੇ ਚੱਲਦੇ ਨੇ ਪਿੰਡ ਵੱਲ, ਜੋ ਕਿ ਪਿੰਡ 'ਚ ਕੰਮ ਕੀਤਾ ਗਿਆ। ਇਹ ਹੈ ਜੀ ਸਾਰੇ ਪਿੰਡ ਦਾ ਹਿਸਾਬ ਕਿਤਾਬ। ਸੋ ਸੰਸਥਾਵਾਂ ਇਸੇ ਕਰਕੇ ਐਂ ਕਾਮਯਾਬ ਹੁੰਦੀਆਂ ਨੇ, ਜੇ ਸਾਰੇ ਪਿੰਡ ਨੂੰ ਹਿਸਾਬ ਦਿੱਤਾ ਜਾਵੇ ਤੇ ਕੋਈ ਵੀ ਸੰਸਥਾ ਬੰਦ ਨਹੀਂ ਹੁੰਦੀ। ਕੋਈ ਸਪੋਰਟਸ ਕਲੱਬ ਹੋਵੇ, ਕੋਈ ਹੋਰ ਸੰਸਥਾ ਹੋਵੇ ਜੋ ਸੇਵਾ ਕਰ ਭਲਾਈ ਦੇ ਕੰਮ ਕਰਦੀ ਆ। ਕੰਮ ਕਰਨੇ ਜ਼ਰੂਰੀ ਨੇ ਪਿੰਡ 'ਚ ਤੇ ਹਿਸਾਬ ਦੇਣਾ ਵੀ ਜ਼ਰੂਰੀ ਆ। ਪੈਸਾ ਤੁਹਾਨੂੰ ਫੇਰ ਹੀ ਇਕੱਠਾ ਹੁੰਦਾ ਜੇ ਪੈਸਾ ਦੇਣ ਵਾਲੇ ਨੂੰ ਪਤਾ ਲੱਗੇ ਵੀ ਹਿਸਾਬ ਸਾਡਾ ਪੈਸਾ ਲੱਗ ਕਿੱਥੇ ਰਿਹਾ, ਸਹੀ ਥਾਂ ਤੇ ਲੱਗ ਰਿਹਾ, ਤਾਂ ਪਿੰਡ ਵਾਲੇ ਖੁਸ਼ ਹੋ ਕੇ ਪੈਸਾ ਦਿੰਦੇ ਨੇ ਤੇ ਸੰਸਥਾਵਾਂ ਲੰਬੇ ਟਾਈਮ ਤੱਕ ਚੱਲਦੀਆਂ ਰਹਿੰਦੀਆਂ ਹਨ। ਅੱਜ ਦੀ ਵੀਡੀਓ ਲਈ ਇੰਨਾ ਹੀ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ।